ਨਾਲ ਗੌਰ ਦੇ ਦੇਖ, ਨਾਲ ਗੌਰ ਦੇ ਦੇਖ ਦੀਵਾਨਾ ਉਹੀ ਏ, ਜੋ ਲਿਖਿਆ ਤੇਰੇ ਲੇਖ ਦੀਵਾਨਾ ਉਹੀ ਏ। ਉਹੀ ਕੁੰਡੀ ਮੁੱਛ, ਉਹੀ ਕੁੰਡੀ ਮੁੱਛ ਤੇ ਉਹੀ ਅੱਖ ਖੜੀ, ਉਹੀ ਪੁਰਾਣਾ ਭੇਸ ਦੀਵਾਨਾ ਉਹੀ ਏ। ਉਹੀ ਦਿਲ ਤੇ ਉਹੀ ਦਿਲ ਵਿੱਚ ਤੂੰ ਵਸਦੀ, ਉਹੀ ਦਿਲ ਤੇ ਉਹੀ ਦਿਲ ਵਿੱਚ ਤੂੰ ਵਸਦੀ, ਉਹੀ ਪੁਰਾਣਾ ਕੇਸ ਦੀਵਾਨਾ ਉਹੀ ਏ। ਅੱਲ੍ਹੜ ਜਿਹਾ ਪਿਆਰ ਤੇ ਅੱਲ੍ਹੜ ਸੱਧਰਾਂ ਨੇ, ਅੱਲ੍ਹੜ ਜਿਹਾ ਪਿਆਰ ਤੇ ਅੱਲ੍ਹੜ ਸੱਧਰਾਂ ਨੇ, ਅੱਲ੍ਹੜ ਜਿਹੀ ਵਰੇਸ ਦੀਵਾਨਾ ਉਹੀ ਏ, ਜੋ ਲਿਖਿਆ ਤੇਰੇ ਲੇਖ ਦੀਵਾਨਾ ਉਹੀ ਏ। ਚੱਟ ਲਿਆ ਜੇ ਪੱਥਰ ਮੁੜ ਕੇ ਆ ਜਾ ਨੀ, ਚੱਟ ਲਿਆ ਜੇ ਪੱਥਰ ਮੁੜ ਕੇ ਆ ਜਾ ਨੀ, ਚੰਗਾ ਨਹੀਂ ਕਲੇਸ਼ ਦੀਵਾਨਾ ਉਹੀ ਏ। ਏ ਡੁੱਲੇ ਬੇਰ ਨਹੀਂ ਵਿਗੜੇ ਆ ਜਾ ਚੁਗ ਲਈਏ, ਡੁੱਲੇ ਬੇਰ ਨਹੀਂ ਵਿਗੜੇ ਆ ਜਾ ਚੁਗ ਲਈਏ, ਐਵੇਂ ਕਰ ਨਾ ਪੱਟੀ ਮੇਸ ਦੀਵਾਨਾ ਉਹੀ ਏ, ਜੋ ਲਿਖਿਆ ਤੇਰੇ ਲੇਖ ਦੀਵਾਨਾ ਉਹੀ ਏ। ਜਦ ਚੁੱਲ੍ਹੇ ਮੂਹਰੇ ਬਹਿ, ਜਦ ਚੁੱਲ੍ਹੇ ਮੂਹਰੇ ਬਹਿ ਧੂੰਏਂ ਦੇ ਭੱਜ ਰੋਨੀ ਏ, ਬੜੀ ਦਿਲ ਨੂੰ ਪਹੁੰਚਦੀ ਠੇਸ ਦੀਵਾਨਾ ਉਹੀ ਏ, ਜੋ ਲਿਖਿਆ ਤੇਰੇ ਲੇਖ ਦੀਵਾਨਾ ਉਹੀ ਏ।